ਹਾਂਜੀ, ਕਮਾਲ ਹੀ ਕਮਾਲ ਹੈ, ਅਕਾਲ ਹੀ ਅਕਾਲ ਹੈ। ਸੱਚਮੁੱਚ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੋ ਸਕਦਾ। ਅੱਜ ਆਪਾਂ ਪਹਿਲਾਂ ਤਾਂ ਇਨਸਾਨ, ਉਹ ਇਨਸਾਨ ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਗੁਣਾਂ ਦੇ ਨਾਲ ਨਿਵਾਜਿਆ, ਤੇ ਉਹ ਦੋ ਇਨਸਾਨ ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਆਪਣੇ ਕਲਾਕਾਰੀ ਦੇ ਨਾਲ ਹੈਰਾਨ ਕਰਤਾ। ਇਸ ਬੰਦੇ ਨੂੰ ਡੀਪੀ ਆਰਟ ਕਹਿੰਦੇ ਨੇ ਤੇ ਇਹ ਬੰਦਾ ਇਸ ਤਰੀਕੇ ਦੇ ਨਾਲ ਚਿੱਤਰਕਾਰੀ ਕਰਦਾ ਕਿ ਇਹਨੇ ਪੂਰੀ ਦੁਨੀਆ ਨੂੰ ਹੈਰਾਨ ਕੀਤਾ ਪਿਆ। ਹੂ ਬਹੂ ਜਿਹੜੇ ਫਿਲਮਾਂ ਦੇ ਸੀਨ ਹੁੰਦੇ ਆ ਜਾਂ ਜਿਹੜੇ ਕਾਰਟੂਨ ਦੇ ਸੀਨ ਹੁੰਦੇ ਨੇ, ਉਹਨਾਂ ਨੂੰ ਚਿੱਤਰਕਾਰੀ ਦੇ ਵਿੱਚ ਉਵੇਂ ਹੀ ਦਰਸਾ ਦਿੰਦਾ ਕਿ ਕੋਈ ਬੰਦਾ ਉਹਨਾਂ ਦੇ ਵਿੱਚ ਗਲਤੀ ਨਹੀਂ ਕੱਢ ਸਕਦਾ। ਤੇ ਇਹ ਬੰਦਾ ਜਦੋਂ ਵੀ ਚਿੱਤਰ ਬਣਾਉਣੇ ਸ਼ੁਰੂ ਕਰਦਾ ਤਾਂ ਇੱਕ ਹੱਥ ਦੇ ਨਾਲ ਇੱਕ ਚਿੱਤਰ ਬਣਾਉਂਦਾ ਤੇ ਦੂਸਰੇ ਹੱਥ ਦੇ ਨਾਲ ਦੂਸਰਾ, ਤੇ ਕਈ ਵਾਰੀ ਤਾਂ ਇੱਕ ਹੱਥ ਦੇ ਨਾਲ ਚੌਰਸ ਤੇ ਇੱਕ ਹੱਥ ਦੇ ਨਾਲ ਗੋਲ, ਤੇ ਲਾਈਨਾਂ ਖਿੱਚ ਖਿੱਚ ਕੇ ਤੇ ਉਹ ਆਖਰ ਨੂੰ ਇੱਕ ਚਿੱਤਰ ਦਾ ਰੂਪ ਲੈ ਲੈਂਦੀਆਂ ਨੇ। ਤੇ ਕਈ ਵਾਰ ਤਾਂ ਇਸ ਤਰੀਕੇ ਨਾਲ ਚਿੱਤਰ ਬਣਾਉਂਦਾ ਕਿ ਇੱਕ ਚਿੱਤਰ ਦੇ ਉੱਤੇ ਦੂਸਰਾ ਚਿੱਤਰ ਵੀ ਬਣ ਜਾਂਦਾ। ਤੁਸੀਂ ਦੇਖੋ, ਸਿਰਫ ਪ੍ਰਕਾਰ ਦੇ ਨਾਲ ਇਹ ਲਾਈਨਾਂ ਖਿੱਚਦਾ, ਉਹ ਇੱਕ ਚਿੱਤਰ ਦਾ ਰੂਪ ਲੈ ਲੈਂਦੀ ਆ। ਸੋ ਇੱਕ ਚਿੱਤਰ ਦੇ ਉੱਤੇ ਦੂਸਰਾ ਚਿੱਤਰ ਬਣਾਉਣਾ, ਇਹ ਵੀ ਇੱਕ ਕਲਾਕਾਰੀ ਹੈ, ਇੱਕ ਆਰਟ ਆ। ਲੋਕਾਂ ਦਾ ਮੰਨਣਾ ਕਿ ਕੰਪਿਊਟਰ ਵੀ ਇੰਨਾ ਸਾਫ਼ ਪ੍ਰਿੰਟ ਨਹੀਂ ਕੱਢਦਾ ਜਿੰਨੀ ਸਾਫ਼ ਇਹ ਡਰਾਇੰਗ ਕਰ ਦਿੰਦਾ। ਸੋ ਪ੍ਰਮਾਤਮਾ ਨੇ ਇਹਨੂੰ ਕਲਾ ਬਖਸ਼ੀ ਆ, ਇਹਨੂੰ ਗੁਣ ਦਿੱਤਾ ਆਪਣਾ, ਇਹਦਾ ਨਾਮ ਦੁਨੀਆ ਤੇ ਹੋਇਆ। ਅਗਲਾ ਇਨਸਾਨ ਜਿਹੜਾ ਸੂਈ ਦੇ ਨੱਕਿਆਂ ਦੇ ਵਿੱਚ ਮੂਰਤਾਂ ਬਣਾ ਦਿੰਦਾ, ਇਹ ਹੈਗਾ ਇਨਸਾਨ ਦੁਨੀਆ ਦੀਆਂ ਸਭ ਤੋਂ ਛੋਟੀਆਂ ਮੂਰਤਾਂ ਬਣਾਉਣ ਵਾਲਾ ਇਨਸਾਨ, ਜਿਹਨੇ ਦੁਨੀਆ ਨੂੰ ਹੈਰਾਨ ਕਰਤਾ ਸੂਈ ਦੇ ਨੱਕਿਆਂ ਦੇ ਵਿੱਚ। ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ, ਜਿਹੜੀ ਇੰਗਲੈਂਡ ਦੀ ਰਾਣੀ ਸੀ, ਉਹਦਾ ਜਿਹੜਾ ਤਾਜ ਸੀ, ਉਹ ਵੀ ਇਹਨੇ ਸੂਈ ਦੇ ਨੱਕੇ 'ਚ ਬਣਾਇਆ। ਇੱਥੋਂ ਤੱਕ ਕਿ ਇਹਨੇ ਬਾਲ ਦੇ ਉੱਤੇ ਇੱਕ ਫੋਟੋ ਬਣਾਤੀ ਆ, ਬਾਲ ਦੇ ਉੱਤੇ ਇੱਕ ਫੋਟੋ ਪ੍ਰਿੰਟ ਕੀਤੀ ਆ। ਇਹ ਕਹਿੰਦਾ, ਜਦੋਂ ਮੈਂ ਪ੍ਰਿੰਟ ਕਰਦਾ ਹੁੰਦਾ ਸੀ ਤਾਂ ਮੈਂ ਸਾਹ ਰੋਕਦਾ ਸੀ, ਵੀ ਜਦੋਂ ਮੇਰੀ ਧੜਕਣ ਰੁਕਦੀ ਸੀ ਤਾਂ ਮੈਂ ਉਸ ਸਮੇਂ ਆਪਣਾ ਜਿਹੜਾ ਬਰੱਸ਼ ਸੀ ਉਹਨੂੰ ਹਿਲਾਉਂਦਾ ਹੁੰਦਾ ਸੀ, ਮਤਲਬ ਪੇਂਟ ਕਰਦਾ ਸੀ ਉਸ ਸਮੇਂ। ਸੋ ਕਹਿਣ ਦਾ ਮਤਲਬ ਇਹਨਾਂ ਨੂੰ ਪ੍ਰਮਾਤਮਾ ਨੇ ਐਸੇ ਗੁਣਾਂ ਦੇ ਨਾਲ ਨਿਵਾਜਿਆ ਕਿ ਇਹ ਗਿਨੀਜ਼ ਬੁੱਕ ਦੇ ਵਿੱਚ ਵੀ ਇਹਨਾਂ ਦਾ ਨਾਮ ਆ ਜਿਹੜਾ ਉਹ ਦਰਜ ਆ। ਇਹ ਤਾਂ ਹੋ ਗਈ ਇਨਸਾਨਾਂ ਦੀ ਗੱਲ। ਹੁਣ ਆਪਾਂ ਕਰਦੇ ਹਾਂ ਪ੍ਰਮਾਤਮਾ ਦੀ ਗੱਲ। ਆਪਾਂ ਅਕਸਰ ਹੀ ਗੱਲ ਕਰੀਦੀ ਹੈ ਕਿ ਪ੍ਰਮਾਤਮਾ ਤੋਂ ਵੱਡਾ ਕਲਾਕਾਰ ਕੋਈ ਨਹੀਂ ਹੋ ਸਕਦਾ। ਇਹ ਜਿਹੜੇ ਛੋਟੇ ਜਿਹੇ ਜੀਵ ਤੁਹਾਨੂੰ ਦਿਸਦੇ ਆ, ਇਹ ਡੱਡੂ ਦੇ ਬੱਚੇ ਆ। ਇੱਥੇ ਕਲਾਕਾਰੀ ਮੈਂ ਤੁਹਾਨੂੰ ਇੱਕ ਹੋਰ ਦਿਖਾਉਣੀ ਸੀ, ਪਰ ਉਹ ਤੋਂ ਪਹਿਲਾਂ ਮੇਰਾ ਦਿਲ ਕੀਤਾ ਵੀ ਇਹਦੇ ਬਾਰੇ ਵੀ ਗੱਲ ਕਰ ਦਈਏ। ਡੱਡੂ ਦੇ ਬੱਚੇ ਇਹ ਪਾਣੀ ਦੇ ਵਿੱਚ ਫਿਰਦੇ ਆ, ਛੋਟੇ ਛੋਟੇ ਸੈੱਲ ਨੇ ਪਿੱਛੇ ਇਹਨਾਂ ਦੇ, ਪੂੰਛ ਆ, ਉਹ ਪੂੰਛ ਦੇ ਨਾਲ ਇਹ ਤੈਰਦੇ ਆ।
ਤੇ ਇਹ ਇਹਨਾਂ ਸੈੱਲ ਤੋਂ ਕਿਵੇਂ ਇਹਨਾਂ ਦੇ ਪੈਰ ਆਉਂਦੇ ਆ, ਕਿਵੇਂ ਇਹਨਾਂ ਦੀ ਜਿਹੜੀ ਪੂੰਛ ਆ ਉਹ ਖਤਮ ਹੁੰਦੀ ਆ, ਤੇ ਇਹ ਇੱਕ ਛੋਟੇ-ਛੋਟੇ ਤੈਰਨ ਵਾਲੇ ਜੀਵ ਤੋਂ ਇੱਕ ਡੱਡੂ ਦਾ ਰੂਪ ਲੈ ਲੈਂਦੇ ਆ ਤੇ ਇਹਨਾਂ ਦੇ ਚਾਰ ਪੈਰ ਆ ਜਾਂਦੇ ਆ ਤੇ ਇਹਨਾਂ ਦੀ ਪੂੰਛ ਬਿਲਕੁਲ ਖਤਮ ਹੋ ਜਾਂਦੀ ਆ ਤੇ ਡੱਡੂ ਬਣ ਕੇ ਇਹ ਬਾਹਰ ਧਰਤੀ ਦੇ ਉੱਤੇ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ। ਇਹ ਪ੍ਰਕਿਰਿਆ 50 ਦਿਨ ਦੀ ਆ, ਪਰ ਇੱਕ ਛੋਟੇ ਜਿਹੇ ਜੀਵ ਨੂੰ ਜਿਹੜੀ ਡੱਡੂ ਬਣਨ ਦੀ ਪ੍ਰਕਿਰਿਆ ਦੀ ਪੂਰੀ ਦੀ ਪੂਰੀ ਵੀਡੀਓ ਤੁਸੀਂ ਦੇਖ ਸਕਦੇ ਹੋ ਇੰਟਰਨੈਟ ਤੇ, ਕਮਾਲ ਆ। ਹੁਣ ਆਪਾਂ ਗੱਲ ਪਰਮਾਤਮਾ ਦੀ ਉਸ ਖੇਡ ਦੀ ਕਰਨੀ ਆ, ਉਸ ਕਲਾ ਦੀ ਕਰਨੀ ਆ, ਜਿਹਦੇ ਅੱਗੇ ਦੁਨੀਆ ਦੀ ਕੋਈ ਵੀ ਤਾਕਤ ਫੇਲ ਆ। ਪਰਮਾਤਮਾ ਤੋਂ ਵੱਡਾ ਕਲਾਕਾਰ ਸੱਚਮੁੱਚ ਕੋਈ ਨਹੀਂ ਹੋ ਸਕਦਾ। ਡੱਡੂ ਦਾ ਜਿਹੜਾ ਆਪਾਂ ਛੋਟਾ ਜਿਹਾ ਬੱਚਾ ਦੇਖਦੇ ਹਾਂ, ਉਹਦੀ ਜਿਹੜੀ ਪਿੱਛੇ ਛੋਟੀ ਜਿਹੀ ਪੂੰਛ ਆ, ਜਦੋਂ ਉਹਨੂੰ ਮਾਈਕਰੋਸਕੋਪ ਦੇ ਥੱਲੇ ਰੱਖਿਆ ਗਿਆ ਤਾਂ ਆਹ ਉਹਦੀ ਵੀਡੀਓ ਆ, ਜਿਹਦੇ ਵਿੱਚ ਖੂਨ ਜਿਹੜਾ ਉਹਦੀਆਂ ਨਾੜੀਆਂ 'ਚ ਚੱਲਦਾ ਤੁਹਾਨੂੰ ਦਿਸਦਾ ਹੋਣਾ। ਇਹਦੇ ਵਿੱਚ ਦੋ ਤਰ੍ਹਾਂ ਦੇ ਸੈੱਲ ਨੇ, ਮਤਲਬ ਕਿ ਉਹਦੇ ਖੂਨ ਦੇ ਵਿੱਚ ਦੋ ਤਰ੍ਹਾਂ ਦੇ ਸੈੱਲ ਆ ਤੇ ਉਹਨਾਂ ਦੇ ਵਿੱਚੋਂ ਇੱਕ ਸੈੱਲ ਦੀ ਵੀਡੀਓ ਆ। ਹੁਣ ਇਹ ਜਿਹੜੇ ਸੈੱਲ ਨੇ ਆਪਾਂ ਨੂੰ ਅੱਖਾਂ ਦੇ ਨਾਲ ਆਮ ਨਹੀਂ ਦਿਸਦੇ ਹੈਗੇ। ਇਹਨੂੰ ਇੱਕ ਸਪੈਸ਼ਲ ਮਾਈਕਰੋਸਕੋਪ ਦੇ ਵਿੱਚ ਪਾ ਕੇ ਜਦੋਂ ਦੇਖਿਆ ਗਿਆ ਤਾਂ ਕਮਾਲ ਦੀ ਖੇਡ ਇਹ ਆ ਪਰਮਾਤਮਾ ਦੀ, ਇੱਕ ਸੈੱਲ ਦੇ ਵਿੱਚ ਪੂਰੇ ਦੀ ਪੂਰੀ ਕਾਇਨਾਤ ਸਾਜੀ ਹੋਈ ਆ ਪਰਮਾਤਮਾ ਨੇ। ਇਨਸਾਨ ਜਿਹੋ ਜਿਹੀਆਂ ਮਰਜ਼ੀ ਖੇਡਾਂ ਕਰ ਲਵੇ, ਇਨਸਾਨ ਜਿਹੋ ਜਿਹਾ ਮਰਜ਼ੀ ਕਲਾਕਾਰ ਬਣ ਜਾਵੇ, ਪਰ ਪਰਮਾਤਮਾ ਦੇ ਸਾਹਮਣੇ ਕੱਖ ਨਹੀਂ ਹੈਗਾ। ਇਹ ਵੀ ਜਾਣੀ ਇੱਕ ਅਤਕਥਨੀ ਹੋ ਜਾਂਦੀ ਆ। ਤੁਸੀਂ ਦੇਖੋ, ਅਕਾਲ ਪੁਰਖ ਵਾਹਿਗੁਰੂ ਨੇ ਇੱਕ ਛੋਟੇ ਜਿਹੇ ਖੂਨ ਦੇ ਅੰਦਰ ਜਿਹੜਾ ਸੈੱਲ ਆ, ਉਹਦੇ ਵਿੱਚ ਪੂਰੇ ਦਾ ਪੂਰਾ ਯੂਨੀਵਰਸ, ਪੂਰੀ ਦੀ ਪੂਰੀ ਕਾਇਨਾਤ ਇੱਕ ਸੈੱਲ ਦੇ ਅੰਦਰ ਸਜਾ ਕੇ ਰੱਖੀ ਹੋਈ ਆ। ਤੇ ਇਨਸਾਨ ਦਾ ਸਰੀਰ ਜੋ ਬ੍ਰਹਿਮੰਡੇ ਸੋਈ ਪਿੰਡੇ, ਉਹ ਤਾਂ ਫਿਰ ਪਰਮਾਤਮਾ ਵਾਸਤੇ ਖੇਡ ਹੀ ਕੁਛ ਨਹੀਂ ਹੈਗੀ। ਜੇ ਇੱਕ ਐਸਾ ਸੈੱਲ ਜਿਹਨੂੰ ਅਸੀਂ ਨੰਗੀ ਅੱਖ ਨਾਲ ਦੇਖ ਵੀ ਨਹੀਂ ਸਕਦੇ ਤੇ ਉਹਨੂੰ ਦੇਖਣ ਵਾਸਤੇ ਸਪੈਸ਼ਲ ਇੱਕ ਮਸ਼ੀਨ ਚਾਹੀਦੀ ਆ, ਤੇ ਉਹਦੇ ਅੰਦਰ ਪੂਰੇ ਦਾ ਪੂਰਾ ਯੂਨੀਵਰਸ ਜਾਂ ਕਾਇਨਾਤ ਆ, ਤਾਂ ਇਨਸਾਨ ਦੇ ਸਰੀਰ ਦੇ ਵਿੱਚ ਕਿਉਂ ਨਹੀਂ ਹੋ ਸਕਦੀ? ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਕਲਾਕਾਰ ਸੱਚੀ ਕੋਈ ਨਹੀਂ ਹੋ ਸਕਦਾ। ਤੇ ਪਰਮਾਤਮਾ ਦੀਆਂ ਖੇਡਾਂ ਇਨਸਾਨੀ ਸੋਚ ਸਮਝ ਤੋਂ ਬਹੁਤ ਪਰੇ ਨੇ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਨੇ ਇਸ ਜ਼ਿੰਦਗੀ ਨੂੰ ਬੜਾ ਖੂਬਸੂਰਤ ਬਣਾਇਆ। ਸਾਡੇ ਆਲੇ ਦੁਆਲੇ ਕਣ ਕਣ ਦੇ ਵਿੱਚ ਪਰਮਾਤਮਾ ਆਪ ਹੀ ਵਾਸ ਕਰਦਾ। ਜਦੋਂ ਤੁਸੀਂ ਆਪਣੇ ਰੱਬ ਦਾ ਨਾਮ ਲੈਣਾ ਸ਼ੁਰੂ ਕਰਦੇ ਹੋ ਨਾ, ਫਿਰ ਤੁਹਾਨੂੰ ਇਹ ਚੀਜ਼ਾਂ ਮਹਿਸੂਸ ਹੋਣ ਲੱਗ ਜਾਂਦੀਆਂ ਨੇ। ਫਿਰ ਤੁਹਾਨੂੰ ਉਹ ਹਵਾਵਾਂ 'ਚ ਵੀ ਸੁਣਦਾ, ਫਿਰ ਤੁਹਾਨੂੰ ਉਹ ਪੰਛੀਆਂ 'ਚ ਵੀ ਸੁਣਦਾ।
ਫਿਰ ਤੁਹਾਨੂੰ ਉਹ ਹਰ ਥਾਂ ਦਿਸਦਾ, ਹਰ ਥਾਂ ਸੁਣਦਾ। ਇਸੇ ਕਰਕੇ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।